ਲੋ ਜੀ, ਲੰਗਰ ਕੀ ਪੂਰੀ ਤਿਆਰੀ ਚੱਲ ਰਹੀ। ਗੋਲੇ, ਵਾਹ ਜੀ ਵਾਹ, ਸੇਵਾ ਕਰਕੇ ਰੱਖੋ, ਕੰਮ ਚੱਕ ਕੇ ਰੱਖੋ। ਹਾਂਜੀ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ। ਓਏ, ਤੈਨੂੰ ਹੋਰ ਨਹੀਂ ਕੋਈ ਜਗ੍ਹਾ ਮਿਲੀ? ਤੈਨੂੰ ਹੋਰ ਨਹੀਂ ਜਗ੍ਹਾ ਮਿਲੀ ਕੋਈ? ਪੂਰਾ ਬੈਠਿਆ ਸੋਫੇ ਪਾ, ਬੀੜੀਆਂ ਪੀ ਰਿਹਾ, ਇੱਧਰ ਸੇਵਾ ਚੱਲ ਰਹੀ ਆ, ਬੀੜੀਆਂ ਫੂਕ ਰਿਹਾ। ਤੂੰ ਨਾ ਸੁਧਰ ਜੀ ਹੈ ਕਦੀ ਸਾਰੀ ਉਮਰ ਮਾ। ਅਰ ਨਾਲੀ ਪੇ ਬੈਠਿਆ। ਲੈ ਲੈ, ਥਾਲੀ ਬਣਾ ਦੇ, ਲੈ। ਕਰੋ, ਕਰੋ, ਕੰਮ ਕਰੋ।
ਉਹ ਫੜ ਜਾ ਗੁੱਜਰ ਗੱਲੀਆਂ ਯਾਰ, ਢੇਰ ਵਜਨ ਹੋ ਜਾ।
ਅੰਦਰ ਜਾਣਾ?
ਹਾਂ, ਹਾਂ। ਉਹ ਟਰੇਲੀ ਲਾ ਲਾਣੇ। ਮੈਂ ਕਰਕੇ ਜਾਣਾ।
ਡੈਡੀ, ਮੈਂ ਵੀ ਤੈਨੂੰ ਇੰਦੀ ਗੱਲ।
ਮੁਨਸੀ।
ਆ ਗਏ ਰੇ ਜੀ।
ਲੈ ਜਾਓ, ਲੈ ਜਾਓ। ਓਏ, ਚਮੇਲੇ ਕੇ ਚਾਂਟੇ ਪੈ ਜਾਏਂਗੇ ਤੇਰਾ।
ਉਹ ਮਾਂ ਡੇਰੇ ਬਸੀ ਤੇਰੀ ਵੀ ਹੋ ਮਾਂ। ਡੇਰੇ ਬਸੀ ਤੇਰੀ ਵੀ ਹੋ ਮਾਂ।
ਚੱਕ ਦੇ ਦਾਰੇ, ਕੰਮ ਕਰਦੇ ਐਨ ਸੈੱਟ।
ਦੇ ਚਮੇਲੇ ਦੇ।
ਬਲਬੀਰ, ਬਲਬੀਰ, ਕੰਮ ਕਰੋ ਬਲਬੀਰ। ਕੰਮ ਕਰ ਲੈ, ਟਲਣੇ ਕੀ ਲੱਗੀ, ਟਲਣੇ ਕੀ ਲੱਗੀ ਰਿਹਾ, ਕੰਮ ਕਰ ਲੈ ਬੇਟੇ। हाँ भाई, तैयारी है फिर?
हाँ जी बाबूजी, तैयारी है।
जान लग रहे फिर?
जान लग रहे वीर।
बंदे पीछे क्या हो रहा है?
दस्तारां तैयार हो रही दस्तारां सज रही हैं।
दस्तारां सज रही हैं। ਜਿੰਨੂੰ ਜਿੰਨੂੰ ਆਪਣੇ ਆਪ ਪਰਨੇ ਨਹੀਂ ਬੰਨ੍ਹਣੇ ਆਂਦੇ, ਸਾਰੇ ਯੂਪੀ ਵਾਲੇ ਨੇ, ਸਾਰੇ ਯੂਪੀ ਵਾਲੇ।
यूपी वाले बाबूजी, यूपी वाले।
ਤੈਨੂੰ ਪਟਕਾ ਨਹੀਂ ਮਿਲਦਾ, ਚਾਹੇ ਜੋ ਮਰਜ਼ੀ।
यूपी वाले, ये दो आए पगटे पीछे।
ਅਗਲੀ ਵਾਰੀ ਸਾਰਿਆਂ ਨੂੰ ਪਰਨੇ ਬੰਨ੍ਹਣੇ ਆਣੇ ਚਾਹੀਦੇ, ਠੀਕ ਆ? ਨਹੀਂ, ਯੂਪੀ ਵਾਲੇ ਬਚੇਂਗੇ ਤੁਸੀਂ ਸਾਰੇ। ਯੋ ਇੱਧਰ ਬਾਂਦਰੀ, ਬਾਂਦਰੀ ਵੀ ਫੇਰ ਵੀ। ਜਹਾਂ ਗਏ, ਜਹਾਂ ਗਏ। ਕੌਣ ਗਿਆ? ਜੈ ਹੋ ਖਾਲਸਾ ਜੀ, ਖਾਲਸਾ ਜੀ, ਜੈ ਹੋ। ਬੰਕੋ ਵਾਲੀ ਮਈਆ। ਯੋ ਕਿਆ ਲੱਗ ਰਿਹਾ ਦਾੜ੍ਹੀ ਮਾ?
कुछ हो, दाढ़ी तो है।
कुछ हो।
दाढ़ी है, कुछ हो, दाढ़ी है बस।
चला फिर लंगर में।
चल रे बाबे की।
फिर तैयारी है ना?
तैयारी।
सेवा पूरी करानी है।
पूरी हो।
और बीड़ी पींदा ना दिख जाइए कहीं से।
कोई चक्कर नहीं।
कातल, जदी कातल हो जाएंगे, जदी तेरे तलवार चलाएंगे, ठीक है?
कोई चक्कर नहीं। कोई चक्कर नहीं।
हाँ, यो कौन खड़ी आ? यो कौन खड़ी आ?
मामी खड़ी।
परसे की बहू खड़ी यो।
परसे की।
बेबे हमारी यो। हैं?
हाँ, इसकी बेबे तो इसकी मामी।
ਰੂਪੀਆ ਰੂਪੀਆ।
ਓਏ ਬੰਨੇ ਬਾਬੇ, ਉਹ ਬੰਨੇ।
ਕਿੰਨੂ ਬੋਲ ਰਿਹਾ ਬਾਬੂ ਨਾਲ ਕੱਢਣੇ ਵਾਲਾ।
ਜੀਆਂ ਚੱਕ ਦੋ ਕੰਮ ਨੂੰ, ਛੋਡੀ ਨਾ ਕੋਈ ਖੁੰਝਾ ਪਿੰਡ ਦਾ। ਉਹ ਬੱਸ। ਲੈ ਵੀ ਰੈਡੀ ਆ ਸਾਰੇ ਬੰਦੇ। ਇਹ ਹੈ ਨੀ ਕਮਲ।
ਮੈਂ ਕਹਿੰਦਾ ਟੈਂਪੂ ਲੈ ਜਾ ਬਾਈ, ਨਵੇਂ ਪਾ ਚੱਲਣਾ ਤੈਨੂੰ ਤਾਂ।
ਕਿਸੇ ਨੇ ਗਲਾਈ ਨਹੀਂ ਕਰਨੀ ਆ, ਟਰੈਕਟਰ ਦੇ ਬਾਹਰ ਨਹੀਂ ਹੱਥ ਕੱਢਣਾ।
ਮੈਨੂੰ
ਠੀਕ ਹੈ ਜੀ, ਟਾਕੀ ਲਾ ਕੇ ਚੱਲਣੀ।
ਚੱਕਰ ਆ, ਕਿਸੇ ਨੂੰ ਪਤਾ ਨਾ ਚਲਾਈਗਾ ਬਹੁਤ ਔਖੇ।
ਹਾਂ ਓਏ, ਆਪਣਾ ਟੈਂਪੂ ਚਲਾਓ। ਠੀਕ ਆ ਬਈ, ਤਿਆਰੀ ਬਾ ਸਾਰੇ।
ਬਹੁਤ ਔਖੀ।
ਇਹ ਜਹਾਂ ਹਮੇ ਜਾ ਕੇ ਟੈਂਟ ਟੁੰਟ ਕੱਢਣਾ, ਠੀਕ ਆ।
तो भाई टेम्पू जा।
ਮੀਂਹ ਨਹੀਂ ਆਣਾ ਚਾਹੀਦਾ, ਧੁੱਪ ਨਿਕਲੀ, ਧੁੱਪ ਨਿਕਲੀ ਵੀ ਪੂਰੀ, ਓਕੇ ਆ ਕੰਮ।
टेम्पू जा दो ना ना।
ਓਏ ਤੋ
कोई दिक्कत नहीं है, तू टेम्पू
ਉਰਾ ਓਏ, ਓਏ ਮਾਮ ਚੰਦ ਕੇ ਉਰਾ। ਚਲੋ ਜੀ ਠੀਕ ਹੈ ਜੀ, ਜਾ ਕੇ ਮਿਲਾਂਗੇ ਆਪਾਂ ਤੁਹਾਨੂੰ ਟੈਂਟ ਮਾ। ਦੇਖੋ ਫਿਰ ਕਿੱਧਰੋਂ ਜਾ ਰਹੇ ਹਮੇ। ਓ ਜੇਈ ਕੜ੍ਹੀ ਚੌਲ ਖਾ ਰਿਹਾ।
ਕੜ੍ਹੀ ਚਾਵਲ, ਕੜ੍ਹੀ ਚਾਵਲ ਬਾਬੂ ਜੀ।
ਬਾਬੂ ਬੂਬੂ ਜੀ ਨਹੀਂ ਕਹਿਣਾ, ਸਰਦਾਰ ਜੀ ਕਹਿਣਾ। ਗੱਡੀਆਂ ਆਪਣੀ ਤਿਆਰ ਆ। ਲੱਗ ਰਹੀ ਫੌਜਾਂ। ਹਾਂ ਕੋਲੇ ਲੰਗਰ ਛਕ ਰਿਹਾ। ਉਹ ਚੱਲ ਸੰਗਤ ਜੀ ਮੇਰੀ, ਸੰਗਤ ਜੀ ਮੇਰੀ, ਸੰਗਤ ਜੀ ਮੇਰੀ।
हाँ भाई, थाली कन्नी देख, मेरे कन्नी नहीं देखा यार, बुरे लग रहे हैं। यो देख अंग संग।
ਸਾਲਾ ਬੈਲੀ ਪਾ ਰਿਹਾ ਲੋ।
ਉਹਦੇ ਉਰਾ ਵੀ ਆ ਕੰਪ ਦੇ ਫੋਨ ਆ ਰਹੇ, ਕਿਆ ਫਾਇਦਾ। ਰੋਟੀ ਖਾ ਲਈ? ਤਿਆਰ ਆ ਫਿਰ? ਟੈਂਟ ਕੱਢਣਾ ਹੈ ਜਗ੍ਹਾ।
ਕੋਈ ਚੱਕਰ ਨਹੀਂ।
ਉਹਦੇ ਬਲਵੀਰ ਨੂੰ ਜ਼ਿਆਦਾ ਕਾਹਲੀ ਹੋ ਰਹੀ।
ਬੰਦੇ ਬਾਈ ਹਮ ਪੂਰਾ 30-35।
ਸਾਫ ਆ ਨਾ ਉਹਦੇ ਕਰਿਆ ਵਾ।
ਉਹ ਮੈਂ ਸਮੋਸੇ ਲਗਾ ਦੇ। ਹੋਰ ਬਾਈ ਨੂੰ ਚੱਕ।
ਉਹ ਬਾਈ ਨੂੰ ਉੱਪਰ ਗਿਰਾ ਮਾਰੇ।
ਓ ਬਾਈ, ਨਿਊ ਨਾ ਕਰਾ ਹੈ। ਉਹ ਕਰ ਲੈ, ਚਾਕੂ ਮਾਰ, ਚਾਕੂ।
ਇਹ ਫੜੀ ਓਏ।
ये माता रानी कहाँ जा रखी मुरा? चाह फूक रही है, पीछे को बैठ जा। इसी ला दे मुरा, बाकी पीछे हो जा सारे।
ਰਾਤ ਨੂੰ ਦੁੱਧ ਆ ਜਾਏਗਾ ਯਾਰ।
मार के मार, मार साले का।
ਡੋਲੀ ਚਾਹ ਵਾਲਾ ਹੈ।
ਸਾਡਾ ਵੀਰ, क्या नाम है इसका? महल नहीं कहना है, ਗੁਰਵਿੰਦਰ ਸਿੰਘ। ਸਮੋਸੇ ਕੀ ਸੇਵਾ ਕਰੀ ਵੀਰ ਨੇ। ਵਾਹ ਜੀ ਵਾਹ, ਇਹੋ ਜਿਹੇ ਸੇਵਾਦਾਰ ਚਾਹੀਦੇ ਆਪਾਂ ਨੂੰ।
ਪਤਲਾ ਪੜੀ।
ਕੰਮ ਕਰ ਲਓ, ਸਿਲੰਡਰ ਆ ਗਏ, ਸਿਲੰਡਰ ਲੈ ਲਓ ਬਾਈ ਬਦੇ। क्या कर रहे तम, यो क्या कर रहे? मन्नू बता पहले क्या कर रहे तुम यहाँ?
बाबू, झंडा बांध रहे गुरु जी का।
यो ਹਿੰਦੀ ਹੁੰਦੀ ਨਹੀਂ ਬੋਲਣੀ ਉਰਾ ਹੈ।
ਪੰਜਾਬੀ, ਅਸੀਂ ਝੰਡਾ ਬੰਨ੍ਹ ਰਹੇ।
ਤੈਨੂੰ ਕਹਿ ਦੇਣਾ ਉਰਾ ਹਿੰਦੀ ਨਹੀਂ ਬੋਲਣੀ ਹੈ, ਉਰਾ ਪੰਜਾਬੀ ਚਲਾਗੀ, ਉਰਾ ਪੁਆਧੀ ਚਲਾਗੀ, ਪੁਆਧੀ।
ਜਾਂ ਹਿੰਦੀ।
ਨਹੀਂ, ਉਹੀ ਰੱਸੀ ਨਾ ਤੇਰੇ ਗਲ ਮਾ ਬੰਨ੍ਹ ਦੇਂਗੇ।
ਠੀਕ ਹੈ ਜੀ।
ਹਾਂ।
ਝੰਡਾ ਬੰਨ੍ਹ ਰਹੇ ਨੇ।
ਹਾਂ, ਝੰਡਾ ਬੰਨ੍ਹ ਰਹੇ ਬਸ, ਨਿਊ ਗਿਆ ਉਹਦੇ ਉੱਪਰ ਲੱਗ ਰਿਹਾ, ਦੇਖ। ਸੇਵਾਦਾਰ ਲੱਗ ਰਿਹਾ, ਸੇਵਾਦਾਰ ਕੇ 80 में 8 ਨੰਬਰ ਆਏ। ਅੱਜ ਬਲੀ ਚੜ੍ਹੇਗੀ ਇਸਕੀ।
ਨਾ, 27 ਤਰੀਕ ਨੂੰ।
27 ਨੂੰ? ਇਹ ਕੌਣ ਮਸ਼ੀਨ ਆ?
ਉਹ ਆ ਬਲਗਾਰੀ ਚੋਰ।
ਅੱਛਾ, ਸ਼ੀਸ਼ੇ तो ਕਾਲੇ ਕਰਾ ਰੱਖੇ ਪੂਰੇ।
ਨੋ ਖਾ ਰਿਹਾ, ਰੋਟੀ ਨਹੀਂ ਖਾਈ ਤੰਨੇ?
ਖਾ ਲਈ ਹੋਈ ਹੈ ਜੀ, ਸਮੋਸਾ ਵੀ।
ਇਹ ਦੇ ਫੇਰ ਆ ਚੁੱਕੇ ਗਏ ਥਾ ਮੇਰਾ ਗੱਡੀ ਨਹੀਂ ਗਏ ਰੇ।
ਸਾਲੇ ਸਾਰੇ ਭਈਏ ਨੇ, ਪੱਗਾਂ ਵਾਲੇ ਭਈਏ ਸਾਲੇ।
ਓਏ ਉਹ ਭਾਜੇ ਨੇ ਕੱਪੜਾ ਲੈ ਕੱਢਣੀ ਹੋਈ ਉਹਨਾਂ ਦੇ ਕੇਤਲੀ ਮੈਂ ਨਹੀਂ ਪੂਰੀ ਗੱਲ ਨਹੀਂ ਕਾਲਿਆਂ ਠੰਡੀ ਕਰ ਰੱਖੀ ਕੇਤਲੀ ਨੇ ਰੱਖ ਰੱਖੀ ਦੇ ਕੋਲੇ ਕੋ ਰੱਖ ਇਹ ਢੱਕਣ ਦੇ ਗਾ।
ਚਲੋ ਵੱਡੋ ਆਲੂ ਵੱਡੋ, ਹਿੰਮਤ ਕੇ ਖਰਚੇ।
ਉਹ ਤੇ ਯਾਰ ਵੀਡੀਓ ਬਣਾਉਣ ਲੱਗਾ।
ਮੈਨੂੰ ਰਸਤਾ ਰਸਤਾ ਵੀ ਛੱਡਣਾ ਪੈਣਾ ਤੁਹਾਨੂੰ ਆਪਣਾ।
ਆਲੂ ਚੀਰੇ ਨਹੀਂ ਕਰਿਆ ਮੇਰੇ ਯਾਰ। ਆਜੋ ਯਾਰ।
ਲੈਣਾ ਹੀ ਅੱਜ ਪਹਿਲਾਂ ਲੇਂਗੇ, ਇਹ ਵੱਢਣ ਲੈ ਸਾਲੇ।
ਕਿੱਤੀ ਬਾਲ ਪਈ ਲਾਈਟ, ਹਨੇਰਾ ਹੋ ਰਿਹਾ, ਜਲਦੀ ਕਰ।
ਬਹੁਤ ਦੂਰ ਆ ਹੁੰਦਾ ਜਾਣ ਦੇ।
ਜਾਣ ਦੇ, ਜਾਣ ਦੇ। 7 ਫੁੱਟ, 7 ਫੁੱਟ। ਉਹ ਕੁਛ ਵੀ ਚੜ ਰਿਹਾ ਕਾਸੀ ਉੱਪਰੋਂ। ਚੱਲ ਚੱਲ ਚੱਲ, ਆਣ ਦੇ, ਆਣ ਦੇ, ਆਣ ਦੇ, ਆਣ ਦੇ, ਬਸ। ਨਹੀਂ ਠੀਕ ਆ ਜੰਟੀ, ਦੂਸਰੀ ਟਰਾਲੀ ਆਵੇਗੀ। ਉਹ ਦੂਸਰੀ ਟਰਾਲੀ ਆਵੇਗੀ, ਦੂਸਰੀ ਟਰਾਲੀ ਆਵੇਗੀ। ਠੀਕ ਆ। ਆਣ ਦੇ ਬਾਈ, ਆਣ ਦੇ। ਉਹ ਇੱਧਰ ਰੱਖ, ਇਸ ਸਾਈਡ ਲਿਆਣੀ ਹੈ, ਇਸ ਸਾਈਡ। ਹਾਂ, ਯਹਾਂ ਲਿਆਣੀ ਆ, ਜਹਾਂ ਰਾਮ ਨੇ ਖੜੇ ਵਹਾਂ ਲਾਣੀ ਆ। ਆਣ ਦੇ, ਆਣ ਦੇ, ਕੱਟ ਕਾ ਉਧਰ ਦੇਖੀਏ। ਇੱਕ ਵਾਰੀ ਸਿੱਧਾ ਕਰ ਲੈ। ਚਲ ਆਣ ਦੇ, ਆਣ ਦੇ। ਉਹ ਆਪੇ ਹੋ ਜਾ, ਕਰ ਲੇਗਾ, ਆਪਣੇ ਆਪ ਕਰ ਲੇਗਾ। ਹੈ ਪਰ ਪਿੱਲਰ ਸਹੀ ਦੇਖ ਕਾ, ਚੱਲ ਦੇਖ ਕੇ ਕੱਢ ਲੈ ਆਪਣੇ ਆਪ। ਯਾਰ ਗੱਡੀ ਹਟਾ ਦੇ। ਟੈਂਪੂ ਮੈਂ ਚਾਬੀ ਪਈ, ਰੁਕ ਜਾ, ਮੈਂ ਲੈ ਕੇ ਆਊਂ। ਇੱਧਰ ਹੀ ਬਾੜ ਦੇ ਸੈਂਕੀ, ਇੱਧਰ ਬਾੜ ਦੇ। ਇੱਧਰ, ਇੱਧਰ।
ਵਾਹ ਵੀ ਮੈਂ ਮੁੰਡੇ ਚਮਕਾ ਕੇ ਗੇਰ ਦੋ ਫਸ ਨੂੰ। ਜੇਈ ਕੀ ਟੀਮ ਹੈ ਸਾਰੀ, ਜੇਈ ਕੀ ਟੀਮ। ਜੇਈ ਅੰਦਰ ਲੈ ਚਮਕ ਰਿਹਾ, ਚਾਹੇ ਗੋਲੀਆਂ ਖੇਲੇ, ਬੰਟੇ ਖੇਲੇ ਚਾਹੇ ਬੰਟੇ। ਪਰਾਂ ਹੋ ਜਾ, ਬੜਾ ਸੇਵਾਦਾਰ ਦੇਖਣ ਦੇ। ਲੈ ਦੇਖ, ਕੰਚ ਨਾ ਵੜਵਾ ਲਈ ਹੱਥ ਮਾ। ਹਾਂ, ਚੱਲ ਰਿਹਾ ਕੰਮ ਦੱਬ ਕਾ।
ਫਤਿਹ ਆ ਜੀ, ਫਤਿਹ।
ਐਨ ਸਵੇਰੇ ਫਿਰ ਹੋ ਜਾਣਾ ਚਾਹੀਦਾ ਕੰਮ ਪੂਰਾ ਰੈਡੀ।
ਰੈਡੀ ਆ ਜੀ, ਰੈਡੀ। ਇੱਕ ਵਾਰ ਇੱਧਰ ਨਿਗਾਹ ਮਾਰ ਕੇ।
ਉਹ ਕੰਮ ਨਾ ਹੋਆ ਔਰ ਕਦੀ ਸੁਣਦਾ ਰਹਾ ਔਰ ਕੰਮ ਚੱਲ ਜਾ।
ਨਾ ਜੀ ਨਾ, ਬਿਲਕੁਲ ਵੀ ਨਹੀਂ। ਉਹ ਕੰਮ ਤਾਂ ਕਰਦੇ ਹਾਂ,
ਇਹ ਵੀ ਰਾਤ ਨੂੰ ਪਹਿਰਾ ਵੀ ਦੇਣਾ ਜੀ ਵੀ।
ਹਾਂ, ਪਹਿਰਾ ਦੇਣਾ ਪੂਰਾ ਰਾਤ ਨੂੰ ਮੈਂ ਆਵਾਂ।
ਪਤਾ ਜੀ, ਪਤਾ।
ਭਈਏ।
ਇਹ ਤਾਂ ਮਹਿਫਲ ਜਮਾ ਦੀ ਰਾਤ ਨੂੰ ਪੂਰੀ।
ਠੀਕ ਆ। ਸੋਟਾ ਲਾ ਕੇ ਰੱਖੀਏ।
ਹਾਂ ਹਾਂ, ਡੰਡੇ ਤੇਲ ਲਾ ਕੇ।
ਕਹੀਂ ਮੈਨੂੰ ਪਿੱਟਣੀ ਦਿਖਣੀ ਚਾਹੀਦੀ ਸਫਾਈ।
ਛੁਰੀ ਰੱਖੀ ਹੋਈ ਆ।
ਛੁਰੀ ਕਾਸ ਵਾਸਤੇ? ਆਲੂ ਛਿੱਲਣੇ ਨੂੰ?
ਆਲੂ ਛਿੱਲਣੇ ਵਾਸਤੇ।
ਹਾਂ।
ਯੋ ਦੇਖੋ ਜੀ।
ਬਸ ਠੀਕ ਕਰਦੇ। ਲੈ, ਇਮਾਮ ਚੰਦ, ਮਾਮ ਦੰਦ ਘੜੇ ਬੰਦ।
ਆ ਗਈ ਟੱਟੀ ਹੋ ਗਈ ਬੰਦ।
ਓਏ, ਨਹੀਂ ਕਹਿਣਾ, ਗਲਤ ਬੋਲ ਦਿਆ। ਬਸ ਤਿਆਰੀ ਹੋ ਗਈ ਸਾਰੀ ਜੀ ਸਵੇਰ ਵਾਸਤੇ। ਸਵੇਰੇ ਹੀ ਮਿਲਾਂਗੇ ਤੁਹਾਨੂੰ ਫਿਰ ਜੀ।
ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਹਾਂ। ਉਹ ਗੋਲੇ ਨਾ ਤੂੰ ਆਪ ਕੰਮ ਕਰ ਰਿਹਾ, ਤੈਨੇ ਚਾਰ ਬੰਦੇ ਹੋਰ ਲਾ ਰੱਖੇ ਕੰਮ।
ਮੇਰੀ ਬਾਤ ਸੁਣ, ਮੈਂਨੇ ਬੂਟ ਨਹੀਂ ਦੇਖੇ ਤੇ 300 ਦੇ ਡਿਕੈਥਲੌਨ ਮਾ।
ਕਦ?
ਹੋ ਗਏ ਥੋੜਾ ਜਿਹਾ ਟਾਈਮ।
ਹਾਂ ਹਾਂ, ਚਿੱਟੇ ਸੇ ਮੈਂ।
मिली नहीं भाई, मिली नहीं है।
ਕਿੰਨੇ ਕੇ ਲਿਆ? ਕਿੰਨੇ ਕੇ ਲਿਆ?
900 रुपए के।
ਲੈ ਵੀ 900 ਕੇ ਲਿਆ ਇਹ ਨਵੇਂ ਬੂਟ ਬੰਦਾ।
हैं?
900 ਕੇ ਲਿਆ, ਮਹਿੰਗੇ ਦੇ ਦਿੱਤੇ ਤੈਨੂੰ ਮੂੰਹ ਦੇਖ ਕੇ।
ਕੋਈ ਨਹੀਂ, ਮਹਿੰਗੇ।
200 ਵਾਲੇ। ਉਹ 900 ਕੇ ਕਹਿ ਰਿਹਾ ਯਾਰ ਕੋਲੇ ਇਹਨੂੰ।
ਮਹਿੰਗੇ ਪਾ ਲੇਂਗੇ। ਜਾ ਦੇਖ ਅੰਦਰ ਜਾ।
1000 ਕੀ, 1000 ਕੀ।
ਮਹਿੰਗੇ ਕਰ ਦਿਆ। ਅੱਛਾ, ਮੂੰਹ ਦੇਖ ਕੇ ਦਿਆ ਇਹਨੂੰ। ਗੋਲੇ ਕੀ ਬਾਤ ਕਰਾ ਦਿੰਦਾ। ਫ੍ਰੀ ਮਾ। ਅੱਗਾ ਦੇਖ ਲੈ, ਉਂਗਲੀ ਨਾ ਵਢਵਾ ਲਈਏ।
ਅਰੇ ਬਾਬੇ।
ਬੰਟੀ ਕੰਮ ਕਰ ਲੈ, ਫੋਨ ਮਾ ਲੱਗ ਰਿਹਾ।
ਹੈਲੋ, ਹਾਂਜੀ।
ਲਓ ਜੀ, ਫਿਰ ਆਪਾਂ ਆ ਗਏ ਆਪਣੀ ਕੰਪਨੀ। ਐਤਕੀਂ ਆਪਣੀ ਕੰਪਨੀ ਵਾਲਿਆਂ ਨੇ ਬਹੁਤ ਵਧੀਆ ਚੰਗਾ ਕੰਮ ਕਰਿਆ, ਤੁਹਾਨੂੰ ਦਿਖਾਉਂਦੇ ਆ, ਦੇਖੋ। ਬਹੁਤ ਸੋਹਣੀ ਫੋਟੋ ਆ, ਬਹੁਤ ਸੋਹਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਦਾ ਫੌਜੀ। ਮੇਰੀ ਸਾਰੇ ਵੀਰਾਂ ਨੂੰ ਉਹੀ ਬੇਨਤੀ ਆ, ਜਿਹੜੇ ਬੈਠੇ ਸੇਕ ਰਹੇ ਉਰਾ, ਵੀ ਭਾਈ ਆਪਣੇ ਮੰਜਿਆਂ 'ਤੇ ਚਲੋ, ਸਿਰਫ ਦੋ ਬੰਦਿਆਂ ਦੀ ਡਿਊਟੀ ਆ, ਉਹਨੂੰ ਬੈਠਣ ਦਿਓ ਉਰਾ।
ਸਾਰੇ।
ਔਰ ਥਮ ਚਲੋ ਸੋ ਜਾਗਾ ਬਸ। ਠੀਕ ਹੈ ਨਾ ਭਾਈ?
हाँ, 11 बज गए भैया, सोने का टाइम है भैया।
ये तो आप उठ गया भाई।
ਸਵੇਰੇ ਵੀ ਕੰਮ ਕਰਨਾ। ਉਹ ਦੇਖ ਕਿੱਥੇ ਉੱਲੂ ਝਾਕਾ, ਜਿੱਥੇ ਝਾਕ ਜੇ ਉੱਲੂ ਝਾਕੇ ਕਰਾਂ। सो जाओ थमे जा, क्या देख रहे? थारा टाइम नहीं हो। ले देख कितने खड़े हुए ਕੰਨ ਸਾਲਿਆਂ ਕੇ। ਇਹ ਉੱਲੂ ਪਿਆ ਇੱਕ ਉੱਲੂ। ਕੌਣ ਆਇਓ? ਮੂੰਹ ਦੇਖ ਤੇਰਾ ਅੱਡ ਰਿਆ। ਜੁੱਤੀ ਸੁੱਟ ਦੇ ਸਾਲੇ ਮੂੰਹ। ਸਾਰੇ ਇੱਧਰ ਪਏ ਜੋ ਘੁੰਮ ਗਏ ਵੀ ਉਹ ਸਾਰੇ। ਸੋ ਜਾਓ ਜਾ, ਜਿਹਨੂੰ ਮੇਰੇ ਕੋਲ ਜਾਣਾ ਗੱਡੀ ਮੈਂ ਘਰਾਂ ਚਲੋ, ਸਵੇਰੇ ਫੇਰ ਆ ਜਾਵਾਂਗੇ 5 ਵਜੇ। ਕਿੰਨੂੰ?
ਮੈਨੂੰ ਲੈ ਯਾਰ ਸਵੇਰੇ।
ਰੋਟੀ ਵਾਲੀ ਕੌਣ ਲਿਆਊਗਾ? ਉੱਪਰ ਬੈਠ ਕੇ ਖਾਵਾਂਗੇ ਰੋਟੀ ਵਾਲੀ।
ਕਹਿ ਦੇਣੀ ਆ।
ਚਾਰ ਪੰਜ ਜਣੀ ਆ, ਪੰਜ ਜਣੀ।
ਨਾ ਕੋਈ ਨਹੀਂ।
ਠੀਕ ਆ, ਫੇਰ ਹੀ ਉੱਠ ਜਿਓ ਸਾਜਰਾ। ਅੰਦਰ ਕੌਣ ਟਰਾਲੀ ਮਾ? ਕੌਣ ਟਰਾਲੀ ਕੇ ਅੰਦਰ? ਸੋ ਰਹੇ ਆ। ਅੰਦਰ ਕੌਣ ਕੌਣ ਆ? ਨਹੀਂ ਦੇਖਣਾ ਪੈਣਾ ਕੌਣ ਅੰਦਰ। ਉਹ ਅੰਦਰ ਜਗ੍ਹਾ ਹੈ, ਅੰਦਰ ਪੈ ਜਾਓ ਥਮੇ।
ਮਰ ਰਹੇ ਅੰਦਰ, ਨਿੱਕ ਦੇ ਕੇ ਨਹੀਂ ਕਰ ਰੱਖੀ।
ਅੰਦਰ ਪੈ ਜਾਓ ਨਾ।
ਦਵਾਈ ਮਚਾ ਰੱਖੀ।
ਚਲੋ, ਗੁੱਡ ਨਾਈਟ ਫਿਰ, ਬਾਏ ਬਾਏ, ਟਾਟਾ, ਸੋ ਜਾਓ।